ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜ਼ਿਲ੍ਹਾ ਤਰਨ ਤਰਨ ਦੇ ਅਧੀਨ ਕਸਬਾ ਭਿੱਖੀਵਿੰਡ ਵਿਖੇ ਸਿਹਤ ਵਿਭਾਗ ਦੀ ਟੀਮ ਅਤੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਸੁਖਬੀਰ ਕੌਰ ਵੱਲੋਂ ਆਪਣੀ ਟੀਮ ਨਾਲ ਭਿੱਖੀਵਿੰਡ ਦੀਆਂ ਵੱਖ-ਵੱਖ ਖਾਣ ਪੀਣ ਵਾਲੀਆਂ ਦੁਕਾਨਾਂ ਤੇ ਛਾਪੇ/ਮਾਰੀ ਕੀਤੀ ਗਈ ਅਤੇ ਸੈਂਪਲ ਵੀ ਭਰੇ ਗਏ। ਮੀਡੀਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਿਹਤ ਅਫਸਰ ਡਾਕਟਰ ਸੁਖਬੀਰ ਕੌਰ ਨੇ ਕਿਹਾ ਹੈ ਕਿ ਅੱਜ ਸਾਡੀ ਟੀਮ ਵੱਲੋਂ ਜੋ ਸੈਂਪਲ ਭਰੇ ਗਏ ਹਨ, ਉਹਨਾਂ ਵਿੱਚ ਜਿਹੜਾ ਦੁਕਾਨਦਾਰ ਦੋਸ਼ੀ ਪਾਇਆ ਗਿਆ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਵੇਖੋ ਭਿੱਖੀਵਿੰਡ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਦੇਖਦੇ ਰਹੋ Khalsa TV ਚੈਨਲ Punjab.
ਪਹੁੰਚੇ ਜੇ ਕਿ ਸੈਂਪਲ ਭਰੇ ਗਏ ਆ, ਕੁਝ ਚਿਕਨ ਵਾਲੀਆਂ ਦੁਕਾਨਾਂ ਦੇ ਭਰੇ ਗਏ ਆ, ਕੁਝ ਜਿਹੜੇ ਦੁੱਧ ਮਿਲਕ ਵੇਚ ਰਹੇ ਰਸਤੇ 'ਚ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਸਾਡੀ ਨਾ ਰੂਟੀਨ ਜਿਹੜੀ ਆ, ਇਹ ਚੱਲਦੀ ਰਹਿੰਦੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਮਿਲਦੀਆਂ ਨੇ ਗਾਈਡਲਾਈਨਸ ਕਿ ਇਸ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨੂੰ ਆਪਾਂ ਚੈੱਕ ਕਰ, ਡਰਾਈਵਸ ਹੁੰਦੀਆਂ ਨੇ। ਸਾਡੇ ਕਮਿਸ਼ਨਰ ਸਾਹਿਬ ਵੱਲੋਂ ਹੁਕਮ ਹੁੰਦੇ ਨੇ, ਜਿਹੜੇ ਸੀਐਫਡੀਏ ਕਮਿਸ਼ਨਰ ਸਾਹਿਬ, ਜਿਹੜੇ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਵੱਲੋਂ, ਕਿ ਜਿਸ ਤਰ੍ਹਾਂ ਦੁੱਧ, ਦਹੀਂ, ਪਨੀਰ, ਇਹਨਾਂ ਚੀਜ਼ਾਂ ਦਾ, ਜਿਸ ਤਰ੍ਹਾਂ ਇੱਥੇ ਚਿਕਨ ਦੇ ਜਿਹੜੇ ਤੁਸੀਂ ਕਹਿ ਰਹੇ ਹੋ, ਉਹਨਾਂ ਦਾ ਵੀ ਅਸੀਂ ਇਹ ਦੇਖ ਰਹੇ ਸੀ ਕਿ ਜਿਹੜੀਆਂ ਉਹ ਚਟਨੀਆਂ ਵਗੈਰਾ ਯੂਜ਼ ਕਰਦੇ ਨੇ, ਜਿਹੜੀ ਵੀ ਡਰਾਈ। ਪਿੱਛੇ ਅਸੀਂ ਸਬਜ਼ੀਆਂ ਦੀ ਚੈਕਿੰਗ ਕੀਤੀ ਸੀਗੀ ਕਿ ਸਬਜ਼ੀਆਂ ਦੇ ਸੈਂਪਲ ਵੀ ਭਰ ਕੇ ਭੇਜੇ। ਉਹ ਬੇਸਿਕਲੀ ਅਸੀਂ ਖਰੜ ਆਪਣੀ ਲੈਬ 'ਚ ਭੇਜ ਦਿੱਤੇ ਨੇ ਤੇ ਉਹਦੀ ਜੋ ਰਿਪੋਰਟ ਆਉਂਦੀ ਹੈ, ਫਿਰ ਉਹਦੇ ਹਿਸਾਬ ਨਾਲ ਅਸੀਂ ਦੇਖਦੇ ਹਾਂ ਵੀ ਕਿਹੜਾ ਸਹੀ ਹੈ, ਕੋਈ ਗਲਤ ਚੀਜ਼ ਨਾ ਕਿਸੇ ਨੂੰ ਖਾਣ ਨੂੰ ਮਿਲ ਜਾਵੇ।
ਕਈ ਮੈਡਮ ਜਿਹੜੇ ਖਾਣ ਪੀਣ ਵਾਲੀ ਚੀਜ਼ਾਂ ਦੇ ਵਿੱਚ ਰੰਗ ਵਗੈਰਾ ਮਿਲਾ ਕੇ ਜਿਹੜੇ ਵੇਚ ਰਹੇ, ਉਹਨਾਂ ਦੇ ਕੀ ਕਾਰਵਾਈ ਕੀਤੀ?
ਜੇ ਰੰਗ ਵਗੈਰਾ ਮਿਲਾ ਕੇ ਵੇਚੇ, ਅਸੀਂ ਸੈਂਪਲ ਲੈ ਲੈਂਦੇ ਹਾਂ। ਜੇ ਰੰਗ ਆ ਜਾਂਦਾ ਹੈ ਤੇ ਉਹਦੇ ਤੇ ਫਿਰ ਬਣਦੀ ਉਹਨਾਂ ਦੀ ਕਾਰਵਾਈ ਹੁੰਦੀ ਹੈ।